ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਬੜੇ ਜਿਗਰੇ ਨਾਲ ਠੰਡੇ ਬੁਰਜ ਵਿੱਚ ਜਾ ਕੇ ਸਾਰੀ ਹੱਡਬੀਤੀ ਮਾਤਾ ਗੁਜਰੀ ਜੀ ਨੂੰ ਸੁਣਾਈ ਕਿ ਕਿਵੇਂ ਬੇਰਹਿਮ ਜ਼ਾਲਮਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਹੈ। ਮਾਤਾ ਗੁਜਰੀ ਜੀ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਕਿ ਹੇ ਅਕਾਲ ਪੁਰਖ, ਮੇਰੇ ਸ਼ੇਰ ਪੁੱਤਰਾਂ ਨੇ ਬੈਰੀਆਂ ਦੇ ਲੋਭ ਲਾਲਚਾਂ ਨੂੰ ਠੋਕਰ ਮਾਰ ਕੇ ਜ਼ਬਰ ਜ਼ੁਲਮ ਦਾ ਟਾਕਰਾ ਕਰਦਿਆਂ ਸ਼ਹੀਦੀ ਪ੍ਰਾਪਤ ਕੀਤੀ ਹੈ, ਪਰ ਆਪਣੇ ਬਾਪ ਦਾ ਸਿਰ ਨੀਵਾਂ ਨਹੀਂ ਹੋਣ ਦਿੱਤਾ। ਇੰਨਾ ਕਹਿੰਦਿਆਂ ਹੋਇਆਂ ਮਾਤਾ ਜੀ ਪ੍ਰਾਣ ਚੜ੍ਹਾ ਗਏ ਅਤੇ ਸ਼ਹਾਦਤ ਪ੍ਰਾਪਤ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦੀ ਖਬਰ ਸੁਣ ਕੇ ਚਾਰੇ ਪਾਸੇ ਹਾਹਾਕਾਰ ਮਚ ਗਈ, ਕਿਉਂਕਿ ਇਹੋ ਜਿਹਾ ਸਾਕਾ ਪੂਰੀ ਦੁਨੀਆ ਵਿੱਚ ਪਹਿਲੀ ਵਾਰ ਹੋਇਆ ਸੀ ਅਤੇ ਇਹੋ ਜਿਹੀ ਜ਼ੁਲਮ ਦੀ ਇੰਤਹਾ, ਸਭ ਤੋਂ ਅਨੋਖੀ ਅਤੇ ਅਦੁੱਤੀ ਲਾਸਾਨੀ ਸ਼ਹਾਦਤ ਦੀ ਗਾਥਾ ਅੱਜ ਤੱਕ ਨਾ ਤਾਂ ਕਿਸੇ ਨੇ ਸੁਣੀ ਸੀ ਅਤੇ ਨਾ ਹੀ ਕਿਸੇ ਨੇ ਦੇਖੀ ਸੀ। ਹੁਣ ਤਿੰਨੇ ਸਰੀਰ ਖੁੱਲ੍ਹੇ ਅਸਮਾਨ ਹੇਠ ਪਏ ਸਨ। ਬੈਰੀਆਂ ਨੇ ਢੰਡੋਰਾ ਪਿੱਟ ਦਿੱਤਾ ਕਿ ਕੋਈ ਵੀ ਇਹਨਾਂ ਦੀ ਅੰਤਿਮ ਕਿਰਿਆ ਨਹੀਂ ਕਰੇਗਾ ਅਤੇ ਨਾ ਹੀ ਕਿਸੇ ਨੂੰ ਸਸਕਾਰ ਕਰਨ ਲਈ ਜਗ੍ਹਾ ਦਿੱਤੀ ਜਾਵੇਗੀ। ਪਰ ਕਿਸੇ ਨਾ ਕਿਸੇ ਤਰੀਕੇ ਦੀਵਾਨ ਟੋਡਰ ਮੱਲ ਨੇ ਹਿੰਮਤ ਕਰਕੇ ਸੂਬੇ ਅੱਗੇ ਪੇਸ਼ਕਸ਼ ਕੀਤੀ ਕਿ ਉਹਨਾਂ ਨੂੰ ਬੱਚਿਆਂ ਅਤੇ ਮਾਤਾ ਗੁਜਰੀ ਜੀ ਦਾ ਸਸਕਾਰ ਕਰਨ ਦੀ ਆਗਿਆ ਅਤੇ ਜਗ੍ਹਾ ਦਿੱਤੀ ਜਾਵੇ। ਇਸ ਦੇ ਬਦਲੇ ਸਰਕਾਰ ਜੋ ਵੀ ਦੰਡ, ਜੁਰਮਾਨਾ ਜਾਂ ਸਜ਼ਾ ਦੇਵੇਗੀ, ਮੈਨੂੰ ਮਨਜ਼ੂਰ ਹੈ। ਮੈਂ ਇਸ ਕਾਰਜ ਵਾਸਤੇ ਹਰੇਕ ਮੁੱਲ ਤਾਰਨ ਲਈ ਤਿਆਰ ਹਾਂ। ਅਖੀਰ ਨੂੰ ਗੱਲ ਮੁੱਕਦੀ ਮੁਕਾਉਂਦੀ ਇਹ ਨਿਬੜੀ ਕਿ ਟੋਡਰ ਮੱਲ ਨੂੰ ਸਿਰਫ ਸਸਕਾਰ ਜੋਗੀ ਜ਼ਮੀਨ ਜਿੰਨੀ ਚਾਹੀਦੀ ਹੈ, ਉਹ ਸੋਨੇ ਦੀਆਂ ਮੋਹਰਾਂ ਵਿਛਾ ਕੇ ਲੈ ਲਵੇ। ਤਾਂ ਟੋਡਰ ਮੱਲ ਨੇ ਸੋਚਿਆ ਕਿ ਸੌਦਾ ਮਹਿੰਗਾ ਨਹੀਂ ਹੈ, ਉਸਨੇ ਹਾਂ ਕਰ ਦਿੱਤੀ। ਪਰ ਬੇਈਮਾਨ ਲਾਲਚੀ ਕਿਸਮ ਦੇ ਘਟੀਆ ਹਾਕਮ ਮੌਕੇ ਉੱਤੇ ਬਿਆਨ ਬਦਲ ਗਏ ਅਤੇ ਕਹਿਣ ਲੱਗੇ ਕਿ ਮੋਹਰਾਂ ਵਿਛਾ ਕੇ ਨਹੀਂ, ਓਨੀ ਜਗ੍ਹਾ ਤੇ ਖੜ੍ਹਵੀਆਂ ਮੋਹਰਾਂ ਧਰ ਦੇਵੇ ਅਤੇ ਜ਼ਮੀਨ ਲੈ ਲਵੇ। ਦੱਸਿਆ ਜਾਂਦਾ ਹੈ ਕਿ ਦੀਵਾਨ ਟੋਡਰ ਮੱਲ ਨੇ 78,000 ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਮੁੱਲ ਲੈ ਲਈ, ਜਿੱਥੇ ਦੀਵਾਨ ਟੋਡਰ ਮੱਲ ਜੀ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ। ਇੱਥੋਂ ਪਤਾ ਲੱਗਦਾ ਹੈ ਕਿ ਜ਼ਬਰ ਕਰਨ ਵਾਲੇ ਜ਼ੁਲਮ ਦੀ ਇੰਤਹਾ ਕਰ ਦਿੰਦੇ ਨੇ ਤੇ ਪ੍ਰੇਮ ਕਰਨ ਵਾਲੇ ਪ੍ਰੇਮ ਦੀ ਇੰਤਹਾ ਕਰ ਜਾਂਦੇ ਨੇ, ਫਿਰ ਭਾਵੇਂ ਉਸ ਪ੍ਰੇਮ ਦੀ ਬਾਜੀ ਦਾ ਕਿੰਨਾ ਭਾਰੀ ਮੁੱਲ ਕਿਉਂ ਨਾ ਚੁਕਾਉਣਾ ਪਵੇ। ਜਿਹੜੇ ਪ੍ਰੇਮ ਦੀ ਬਾਜੀ ਦੀਵਾਨ ਟੋਡਰ ਮੱਲ ਨੇ ਖੇਡੀ ਸੀ, ਅੱਜ ਤੱਕ ਉਹ ਕਿਸੇ ਨੇ ਨਹੀਂ ਖੇਡੀ। ਅੱਜ ਉਹ ਧਰਤੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਮੰਨੀ ਜਾਂਦੀ ਹੈ, ਜਿਸ ਦੀ ਕੀਮਤ ਅਰਬਾਂ ਰੁਪਏ ਤੋਂ ਵੀ ਵੱਧ ਬਣਦੀ ਹੈ। ਸਦਕੇ ਜਾਈਏ ਅਜਿਹੀਆਂ ਮਹਾਨ ਸ਼ਖਸੀਅਤਾਂ ਦੇ, ਜਿਨ੍ਹਾਂ ਨੇ ਇਸ ਸ਼ਹੀਦੀ ਸਾਕੇ ਦੌਰਾਨ ਆਪਣੀਆਂ ਜਾਇਦਾਦਾਂ, ਜਾਨਾਂ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਆਪਣੀ ਵਫਾਦਾਰੀ ਅਤੇ ਸ਼ਰਧਾ, ਪ੍ਰੇਮ ਦਾ ਸਬੂਤ ਦਿੰਦਿਆਂ ਆਪਣੇ ਨਾਂ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਵਾਏ। ਕਿਉਂਕਿ ਇਤਿਹਾਸ ਕਦੇ ਵੀ ਕਿਸੇ ਨਾਲ ਦਰਿਆਤ ਨਹੀਂ ਕਰਦਾ, ਸਭ ਨੂੰ ਥਾਂ ਦਿੰਦਾ ਹੈ, ਨਾਂ ਸਭ ਦਾ ਲਿਖਿਆ ਜਾਂਦਾ ਹੈ, ਕਿਸੇ ਦਾ ਕਾਲੇ ਅੱਖਰਾਂ ਵਿੱਚ ਤੇ ਕਿਸੇ ਦਾ ਸੁਨਹਿਰੀ ਅੱਖਰਾਂ ਵਿੱਚ।
ਸੋ ਭਾਈ, ਇਸ ਸਾਕੇ ਦੇ ਸ਼ਹੀਦਾਂ ਮੁਰੀਦਾਂ ਨੂੰ ਕੋਟਾਨ ਕੋਟ ਸਜਦਾ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।